ਇੰਨੇ ਸਾਲਾਂ ਬਾਅਦ ਸਰਦਾਰ ਗੁਰਦੇਵ ਸਿੰਘ ਕਾਉਂਕਿਆਂ ਦੀ ਰਿਪੋਰਟ ਬਾਹਰ ਕਿਵੇਂ ਆਈ? ਜਿਸ ਅਫਸਰ ਨੇ ਇਹ ਰਿਪੋਰਟ ਤਿਆਰ ਕੀਤੀ ਉਹਦੇ ਨਾਲ ਕੀ ਕੁਝ ਵਾਪਰਿਆ ਤੇ ਸਿੱਖ ਕੌਮ ਅੱਜ ਤੱਕ ਆਪਣਾ ਇਹ ਇਨਸਾਫ ਕਿਉਂ ਨਹੀਂ ਲੈ ਸਕੀ? ਇਹਨਾਂ ਗੱਲਾਂ ਦੇ ਬਾਰੇ ਜਦੋਂ ਗੱਲ ਕਰਦੇ ਹਾਂ ਤਾਂ ਵਿੱਚ ਬਾਦਲ ਕਿਆਂ ਦਾ ਤੇ ਕੈਪਟਨ ਅਮਰਿੰਦਰ ਦਾ ਕੀ ਰੋਲ ਆਉਂਦਾ, ਇਹ ਸਾਰਾ ਕੁਝ ਸੁਣਨ ਦੇ ਲਈ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਡੇ ਨਾਲ ਜਰੂਰ ਜੁੜੇ ਰਹੋ। ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰਿਓ ਸਾਡੀ ਹੌਸਲਾ ਅਫਜ਼ਾਈ ਦੇ ਲਈ। ਦੋਸਤੋ, ਜਿਨ੍ਹਾਂ ਨੂੰ ਨਹੀਂ ਪਤਾ ਕਿ ਗੁਰਦੇਵ ਸਿੰਘ ਕਾਉਂਕੇ ਕੌਣ ਸੀ, ਵੈਸੇ ਤਾਂ ਆਪ ਸਭ ਜੀ ਨੇ ਸੁਣ ਹੀ ਲਿਆ ਹੋਵੇਗਾ, ਪਰ ਜਿਨ੍ਹਾਂ ਦੋਸਤਾਂ ਨੂੰ ਨਹੀਂ ਪਤਾ ਉਹਨਾਂ ਬਾਰੇ ਮੈਂ ਮੋਟਾ-ਮੋਟਾ ਦੱਸ ਦੇਵਾਂ। 1986 ਦੇ ਵਿੱਚ ਹੋਇਆ ਸਰਬੱਤ ਖਾਲਸਾ, ਉਸ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਉਸ ਵਕਤ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਜਾਣੀ ਦੀ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਹੀ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਂਦਾ। ਲਗਾਤਾਰ ਉਹ ਖਾੜਕੂਆਂ ਦੇ ਹੱਕ ਵਿੱਚ, ਸਿੱਖ ਸੰਘਰਸ਼ ਦੇ ਹੱਕ ਵਿੱਚ ਬੋਲਦੇ ਰਹਿੰਦੇ ਨੇ। ਵਾਰ-ਵਾਰ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਅਖੀਰਲੇ ਸਾਲਾਂ ਦੇ ਵਿੱਚ 88 ਤੋਂ ਲੈ ਕੇ 92 93 ਤੱਕ ਉਹਨਾਂ ਨੂੰ ਕਈ ਵਾਰੀ ਥਾਣੇ ਲਿਜਾਇਆ ਗਿਆ ਤੇ ਉਹਨਾਂ ਦੇ ਨਾਲ ਤਸ਼ੱਦਦ ਵੀ ਕੀਤਾ ਗਿਆ। ਇੱਕ ਵਾਰ 1991 ਦੇ ਵਿੱਚ ਜਥੇਦਾਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਸੁਮੇਧ ਸੈਣੀ ਲਿਆਇਆ ਜਾਂਦਾ। ਥਾਣੇ ਦੇ ਵਿੱਚ ਜੋ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਨੂੰ ਪੁੱਠਾ ਵੀ ਲਮਕਾਇਆ ਜਾਂਦਾ ਹੈ। ਵਾਰ-ਵਾਰ ਸੁਮੇਧ ਸੈਣੀ ਵੱਲੋਂ ਜਥੇਦਾਰ ਸਾਹਿਬ ਦੇ ਮੂੰਹ ਦੇ ਉੱਤੇ ਸਿਗਰਟ ਦਾ ਧੂੰਆਂ ਮਾਰਿਆ ਜਾਂਦਾ ਹੈ। ਜਥੇਦਾਰ ਨੇ ਦੋ ਤਿੰਨ ਵਾਰੀ ਵਰਜਿਆ ਕਿ ਸਿਗਰਟ ਦਾ ਧੂੰਆਂ ਨਾ ਮਾਰ। ਉਸ ਵੇਲੇ ਜਦੋਂ ਸੁਮੇਧ ਸੈਣੀ ਨਾ ਹਟਿਆ ਤਾਂ jathedar gurdev ਸਿੰਘ ਨੇ ਸੁਮੇਧ ਸੈਣੀ ਦੇ ਮੂੰਹ ਤੇ ਚਪੇੜਾਂ ਧਰ ਦਿੱਤੀਆਂ। ਉਸ ਤੋਂ ਬਾਅਦ ਉਹਨਾਂ ਨਾਲ ਅਣਮਨੁੱਖੀ ਤਸ਼ੱਦਦ ਬਹੁਤ ਹੋਇਆ। ਫੇਰ ਇੱਕ ਵਾਰ ਅਖੀਰ ਤੋਂ 1992 ਦੇ ਅਖੀਰਲੇ ਦਿਨਾਂ ਵਿੱਚ, ਜਾਣੀ ਦੀ 25 ਦਸੰਬਰ 1992 ਨੂੰ ਜਥੇਦਾਰ ਨੂੰ ਦੁਬਾਰਾ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾ ਹੈ। ਉਸ ਵੇਲੇ ਜਦੋਂ ਜਥੇਦਾਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਿਜਾਂਦੇ ਨੇ, ਜਥੇਦਾਰ ਸਾਹਿਬ ਨੂੰ ਪਤਾ ਹੁੰਦਾ ਕਿ ਹੁਣ ਉਹ ਵਾਪਸ ਨਹੀਂ ਆਉਣਗੇ। ਉਹ ਜਾਂਦੇ ਜਾਂਦੇ ਇਹ ਗੱਲ ਕਹਿ ਵੀ ਜਾਂਦੇ ਨੇ। ਜਦੋਂ 25 ਤਰੀਕ ਨੂੰ ਜਥੇਦਾਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਤਾਂ ਉਹਨਾਂ ਨੂੰ ਇੱਕ ਵੱਖਰੇ ਕੁਆਟਰ ਦੇ ਵਿੱਚ ਰੱਖਿਆ ਗਿਆ। ਉਸ ਕੁਆਟਰ ਦੇ ਵਿੱਚ ਜਿੱਥੇ ਉਹਨਾਂ ਦੀ ਵੱਢ ਟੁੱਕ ਹੋਈ, ਉੱਥੇ ਅੱਜ ਤੱਕ ਵੀ ਕੋਈ ਅਫਸਰ ਡਰਦਾ ਨਹੀਂ ਜਾਂਦਾ। ਉੱਥੇ ਇੰਨਾ ਬੁਰਾ ਹਾਲ ਸੀ ਕਿ ਉੱਥੇ ਕੰਮ ਕਰਨ ਵਾਲੀ ਨੇ ਬਾਹਰ ਆ ਕੇ ਰੇਹੜੀਆਂ ਵਾਲਿਆਂ ਨੂੰ ਦੱਸਿਆ ਕਿ ਰਾਤੀ ਇਹਨਾਂ ਪੁਲਿਸ ਅਫਸਰਾਂ ਨੇ ਬਹੁਤ ਘਿਨਾਉਣਾ ਕੰਮ ਕੀਤਾ ਇੱਥੇ, ਤਾਂ ਕਿ ਉਹ ਉੱਥੇ ਸਾਫ਼ ਸਫਾਈ ਕਰਦੀ ਸੀ, ਉਹਨੂੰ ਤਾਂ ਕਰਕੇ ਇਸ ਕੰਮ ਦਾ ਪਤਾ ਸੀ ਕਿ ਇੱਥੇ ਇਹਨਾਂ ਪੁਲਿਸ ਅਫਸਰਾਂ ਨੇ ਕੀ ਕੀਤਾ। ਮੈਂ ਮੋਟਾ-ਮੋਟਾ ਆਪਣੇ ਦੋਸਤਾਂ ਨੂੰ ਦੱਸਣਾ ਚਾਹੂੰਗਾ ਕਿ ਇਹਨਾਂ ਪੁਲਿਸ ਅਫਸਰਾਂ ਨੇ, ਇਹਨਾਂ ਨੂੰ ਪੁਲਿਸ ਅਫਸਰ ਨਹੀਂ ਬਲਕਿ ਮੈਂ ਜੱਲਾਦ ਕਹੂੰਗਾ, ਜੱਲਾਦ ਸਵਰਨ ਸਿੰਘ ਨੇ ਜਥੇਦਾਰ ਸਾਹਿਬ ਦੇ ਉਹ ਠੁੱਡੇ ਮਾਰਨੇ, ਉਸ ਤੋਂ ਬਾਅਦ ਉਹਨਾਂ ਨੂੰ ਕਰੰਟ ਲਾਉਣਾ। ਫੇਰ ਦੱਸਦੇ ਆ ਕਿ ਜਦੋਂ ਜਥੇਦਾਰ ਸਾਹਿਬ ਬਿਲਕੁਲ ਬੇਹੋਸ਼ੀ ਦੀ ਹਾਲਤ ਵਿੱਚ ਸੀ ਤਾਂ ਉਹਨਾਂ ਨੇ ਠੰਡ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਥਾਣੇ ਤੋਂ ਬਾਹਰ ਸੁੱਟ ਦਿੱਤਾ। ਇੱਕ ਪੁਲਿਸ ਅਫਸਰ ਨੇ ਉਹਦੇ ਉੱਤੇ ਕੰਬਲ ਵੀ ਪਾਇਆ, ਹੀਟਰ ਵੀ ਲਾਇਆ। ਜਦੋਂ ਸ਼ਾਮ ਨੂੰ ਦੁਬਾਰੇ ਦਾਰੂ ਨਾਲ ਰੱਜਿਆ ਵਾ ਇਹ ਜੱਲਾਦ ਘੋਟਣਾ ਵਾਪਸ ਆਇਆ ਤਾਂ ਆ ਕੇ ਉਹ ਪੁਲਿਸ ਅਫਸਰ ਨੂੰ ਕਹਿੰਦਾ, ਤੇਰਾ ਇਹ ਪਿਓ ਲੱਗਦਾ, ਤੂੰ ਇਹਦੇ ਉੱਤੇ ਕੰਬਲ ਦਿੱਤਾ ਹੋਇਆ, ਕੰਬਲ ਲਾਹ। ਜਦੋਂ ਉਹ ਕੰਬਲ ਲਾਹੁੰਦਾ ਤਾਂ ਇਹ ਪੁਲਿਸ ਅਫਸਰ ਦੇ ਵੱਲੋਂ ਜਥੇਦਾਰ ਦੇ ਠੁੱਡੇ ਮਾਰੇ ਜਾਂਦੇ ਨੇ। ਗੁਪਤ ਅੰਗਾਂ ਦੇ ਉੱਤੇ ਠੁੱਡੇ ਮਾਰਨ ਕਰਕੇ ਉਹਨਾਂ ਦਾ ਖੂਨ ਵਗਣਾ ਚਾਲੂ ਹੋ ਜਾਂਦਾ। ਤਾਂ ਇਹੀ ਜਿਹੜਾ ਪੁਲਿਸ ਅਫਸਰ ਫਿਰ ਕਹਿੰਦਾ, ਦੇਖੋ ਤੁਹਾਡੇ ਜਥੇਦਾਰ ਦਾ ਹੁਣ ਮੂਤ ਨਿਕਲ ਗਿਆ। ਹੁਣ ਮੈਨੂੰ ਇੱਥੇ ਸਮਝ ਨਹੀਂ ਆਉਂਦੀ ਕਿ sukhbir badal ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਕੇ ਆਇਆ, ਕਿਹੜੀਆਂ ਕਿਹੜੀਆਂ ਕਰਤੂਤਾਂ ਦੀ ਮਾਫੀ ਮੰਗੂਗਾ sukhbir badal? ਸਰਦਾਰ ਜਸਵੰਤ ਸਿੰਘ ਖਾਲੜੇ ਦੇ ਕੇਸ ਦੇ ਰਫਾ ਦਫਾ ਹੋਣ ਦੀ, ਜਾਂ ਗੁਰਦੇਵ ਸਿੰਘ ਕੌਂਕਿਆਂ ਦੇ ਕੇਸ ਦੇ ਰਫਾ ਦਫਾ ਹੋਣ ਦੀ, ਜਾਂ ਬੇਅਦਬੀ ਕਾਂਡ ਦੀ, ਜਾਂ 2007 ਵਾਲੇ ਕਾਂਡ ਦੀ? ਇਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ।
ਬਾਦਲ ਕੇ ਲੁੰਗ ਲੈਣ ਦੀ ਕਠਪੁਤਲੀ ਬਣਿਆ ਹੋਇਆ ਮਸੰਦ ਗੁਰਬਚਨਾ, ਜਥੇਦਾਰ ਗੁਰਬਚਨੇ ਦੀ ਮੈਂ ਗੱਲ ਕਰਦਾ। ਜਦੋਂ ਸਾਰੀ ਸਿੱਖ ਕੌਮ ਦੇ ਵੱਲੋਂ ਇਹ ਫੈਸਲਾ ਹੋ ਚੁੱਕਿਆ ਸੀ, ਰਾਗੀ ਢਾਡੀ ਕੀਰਤਨੀਆਂ ਵੱਲੋਂ, ਗ੍ਰੰਥੀ ਸਿੰਘਾਂ ਵੱਲੋਂ ਫੈਸਲੇ ਹੋ ਗਏ ਸੀ ਕਿ ਜਿਹੜੇ ਪੁਲਿਸ ਅਫਸਰ ਦਾਗੀ ਨੇ ਉਹਨਾਂ ਦੇ ਮਰਨਿਆਂ ਦੇ ਉੱਤੇ ਕੋਈ ਭੋਗ ਦੇ ਉੱਤੇ ਨਹੀਂ ਜਾਊਗਾ, ਤਾਂ ਇਹਨਾਂ ਦੀਆਂ ਕਰਤੂਤਾਂ ਦੇਖੋ ਕਿ ਆਪਣੀ ਜੇਬ ਦੇ ਵਿੱਚ ਸੁਣਨ ਵਾਲਿਆਂ ਦੇ ਮੁਤਾਬਕ 50,000 ਰੁਪਏ ਦਾ ਚੈੱਕ ਪਾ ਕੇ, ਸਿਰਫ 50,000 ਰੁਪਏ ਦਾ ਚੈੱਕ ਪਾ ਕੇ ਇਹ ਗੁਰਬਚਨੇ ਨੇ ਆਪਣੇ ਉੱਥੇ ਰਾਗੀ ਢਾਡੀ ਭੇਜੇ, ਉਹਦੇ ਕੀ ਭੋਗ ਦੇ ਉੱਤੇ ਜਾ ਕੇ ਜਿਹੜੇ ਉਹ ਸਾਰੀ ਕਿਰਿਆ ਕਰਕੇ ਆਏ। ਸੇਮ ਗੱਲ ਕੇਪੀਐਸ ਗਿੱਲ ਦੇ ਨਾਲ ਹੋਈ। ਜਦੋਂ ਸਾਰੀ ਕੌਮ ਨੇ ਫੈਸਲਾ ਕਰ ਲਿਆ ਕਿ ਉੱਥੇ ਕੋਈ ਨਹੀਂ ਜਾਊਗਾ, ਤਾਂ ਉੱਥੇ ਇਹਨਾਂ ਦੇ ਚੋਰੀ ਛੁਪਿਓਂ ਇਹਨਾਂ ਨੇ ਆਪਣੇ ਬੰਦੇ ਭੇਜ ਕੇ ਉੱਥੇ ਸਾਰੀਆਂ ਕਿਰਿਆਵਾਂ ਕਰਵਾਈਆਂ। ਬਾਦਲ ਹੁਣ ਕਿਹੜੀਆਂ-ਕਿਹੜੀਆਂ ਕਰਤੂਤਾਂ ਦੀ ਮਾਫੀ ਮੰਗੂਗਾ ਇੰਨਾ ਕੁਝ ਹੋ ਜਾਣ ਤੋਂ ਬਾਅਦ ਵੀ? 25 ਦਸੰਬਰ ਤੋਂ ਲੈ ਕੇ 1 ਤਰੀਕ ਤੱਕ ਉਹਨਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਹੁੰਦਾ ਰਹਿੰਦਾ। 1 ਤਰੀਕ ਨੂੰ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ, ਨਹਿਰ ਵਿੱਚ ਸੁੱਟ ਦਿੱਤਾ ਜਾਂਦਾ ਤੇ 2 ਤਰੀਕ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਨੂੰ ਖਾੜਕੂ ਸਿੰਘ ਰਿਹਾ ਕਰਵਾ ਕੇ ਲੈ ਗਏ। ਹੁਣ ਇੱਥੇ ਦੋਸਤੋ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਇਹ ਸਾਰਾ ਕੁਝ ਹੁੰਦਾ, ਕੁਝ ਸਾਲਾਂ ਬਾਅਦ ਬਾਦਲ ਦੀ ਸਰਕਾਰ ਆਉਂਦੀ ਹੈ, ਬਾਦਲ ਬੀਪੀ ਤਿਵਾੜੀ ਨੂੰ ਉਸ ਰਿਪੋਰਟ ਨੂੰ ਬਣਾਉਣ ਨੂੰ ਕਹਿ ਦਿੰਦਾ ਕਿ ਹੁਣ ਤੂੰ ਇਹਦੀ ਰਿਪੋਰਟ ਤਿਆਰ ਕਰਕੇ ਲਿਆ, ਅਸੀਂ ਐਕਸ਼ਨ ਲਵਾਂਗੇ। ਪਰ ਬਾਦਲ ਕੇ ਲੌਂਗ ਲੈਣੇ ਦਾ ਸੇਮ ਪੈਟਰਨ ਰਹਿੰਦਾ ਜਿਹੜਾ ਕਿ ਬੇਅਦਬੀ ਕਾਂਡ ਵੇਲੇ ਵੀ ਹੋਇਆ। ਰਿਪੋਰਟ ਤਾਂ ਤਿਆਰ ਕਰਵਾ ਲਈ ਜਾਂਦੀ ਹੈ, ਪਰ ਉਸ ਦੇ ਉੱਤੇ ਐਕਸ਼ਨ ਕੋਈ ਨਹੀਂ ਹੁੰਦਾ। ਹੁਣ ਇੱਥੇ ਇੱਕ ਹੋਰ ਗੱਲ ਵੀ ਆਉਂਦੀ ਹੈ, ਜਿਹੜੇ ਕਹਿੰਦੇ ਰਹਿੰਦੇ ਨੇ ਕਿ ਸਿੱਖ ਜੀ ਇੱਥੇ ਆਜ਼ਾਦ ਹਨ, ਜੋ ਕਰਨਾ ਚਾਹਣ ਕਰ ਸਕਦੇ ਹਨ। ਜਿਹੜੀ ਕੌਮ ਦਾ ਜਥੇਦਾਰ ਚੱਕ ਕੇ ਪੁਲਿਸ ਨੇ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਹੋਵੇ, ਉਸ ਦੇ ਆਮ ਸਿੱਖ ਦੀ ਕੀ ਹਾਲਤ ਹੋਊਗੀ, ਤੁਸੀਂ ਖੁਦ ਸੋਚ ਸਕਦੇ ਹੋ। ਦੋਸਤੋ, ਇੱਥੇ ਮੈਂ ਦੱਸ ਦੇਵਾਂ, ਜਿਹੜੀ ਇਹ ਹੁਣ ਰਿਪੋਰਟ ਬਾਹਰ ਆਈ ਹੈ, ਇਹ ਆਮ ਆਦਮੀ ਪਾਰਟੀ ਨੇ ਨਹੀਂ ਕਢਵਾਈ ਜਾਂ ਕਿਸੇ ਸਿਆਸੀ ਪਾਰਟੀ ਨੇ ਨਹੀਂ ਕਢਵਾਈ, ਇਹ ਸਗੋਂ ਜਥੇਬੰਦੀਆਂ ਨੇ ਆਪ ਮਿਲ ਕੇ ਕਢਵਾਈ ਹੈ। ਬਹੁਤਿਆਂ ਦਾ ਪਹਿਲਾਂ ਸ਼ੱਕ ਸੀ ਕਿ ਸ਼ਾਇਦ ਸਿੱਖਾਂ ਨੂੰ ਇੱਕ ਵਾਰ ਫਿਰ ਤੋਂ ਨੀਵਾਂ ਦਿਖਾਉਣ ਦੇ ਲਈ ਇਹ ਜਿਹੜੀ ਰਿਪੋਰਟ ਆ ਸਾਹਮਣੇ ਲਿਆਂਦੀ ਗਈ ਹੋਵੇ, ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਇਹ ਲੰਬੀ ਜਦੋਜਹਿਦ ਆ ਸਿੱਖ ਜਥੇਬੰਦੀਆਂ ਦੀ ਤੇ ਜਿਨ੍ਹਾਂ ਨੇ ਇਹ ਰਿਪੋਰਟ ਕਢਵਾਈ ਹੈ। ਜਿਸ ਹਿੰਦੂ ਅਫਸਰ ਨੇ ਇਹ ਰਿਪੋਰਟ ਤਿਆਰ ਕੀਤੀ, ਉਹਨੂੰ ਵੀ ਬੜੀਆਂ ਖੁਆਰੀਆਂ ਵਿੱਚ ਦੀ ਲੰਘਣਾ ਪਿਆ। ਉਹਦੀ ਵੀ ਮੁੜ ਕੇ ਸਰਕਾਰਾਂ ਨੇ ਬਾਂਹ ਨਾ ਫੜੀ, ਜਿਵੇਂ ਕਿ ਉਸ ਵੇਲੇ ਬਾਦਲ ਦੀ ਸਰਕਾਰ ਸੀ, ਬਾਦਲ ਨੇ ਉਸ ਦੀ ਬਾਂਹ ਨਾ ਫੜੀ, ਕਿਉਂਕਿ ਜਿਹੜੇ ਇਹ ਜਿੰਨੇ ਵੀ ਅਫਸਰ ਸੀ ਜਿਨ੍ਹਾਂ ਨੇ jathedar gurdev singh kaunke ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੇ ਉਹਨੂੰ ਠੱਠ ਕਰਨਾ ਸ਼ੁਰੂ ਕਰਤਾ, ਉਹਦੇ ਉੱਤੇ ਝੂਠੇ ਪਰਚੇ ਵੀ ਪਾਏ ਗਏ। ਇਹ ਸੀ ਉਸ ਪੁਲਿਸ ਅਫਸਰ ਦੀ ਕਹਾਣੀ। ਹੁਣ ਉਸ ਤੋਂ ਅੱਗੇ ਜਦੋਂ ਆਪਾਂ ਚੱਲਦੇ ਹਾਂ, ਫਿਰ ਵੇਖਦੇ ਹਾਂ ਕਿ ਸੰਨ 2002 ਦੇ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ ਆਉਂਦੀ ਹੈ, ਉਹਦੇ ਕੋਲ ਵੀ ਇਹ ਸਾਰਾ ਕੇਸ ਸਾਹਮਣੇ ਆ ਜਾਂਦਾ। ਉਹ ਵੀ ਜਿਹੜੇ ਸੀ ਬੇਸ਼ਰਮੀ ਦੇ ਨਾਲ ਉਸ ਉੱਤੇ ਚੁੱਪ ਵੱਟ ਜਾਂਦੇ ਨੇ। ਕੈਪਟਨ ਤੋਂ ਹੋਰ ਉਮੀਦ ਕੀ ਕਰਨੀ ਆ? ਉਹ ਤਾਂ ਸਮਾਂ ਦੀ ਜਿਹੜੇ ਪੁਲਿਸ ਅਫਸਰਾਂ ਨੂੰ ਸਜ਼ਾ ਹੋਈ ਹੁੰਦੀ ਹੈ ਝੂਠੇ ਮੁਕਾਬਲਿਆਂ ਦੇ ਵਿੱਚ, ਉਹਨੂੰ ਵੀ ਇਹ ਕਹਿ ਕੇ ਛੁਡਵਾ ਲੈਂਦਾ ਕਿ ਇਹਦੇ ਨਾਲ ਪੁਲਿਸ ਦਾ ਮਨੋਬਲ ਡਿੱਗੂਗਾ। ਹੁਣ ਤੁਸੀਂ ਆਪ ਸੋਚੋ ਕਿ ਜਿੱਥੋਂ ਦਾ ਕਾਨੂੰਨ ਤੇ ਜਿੱਥੋਂ ਦਾ ਸ਼ਾਸਨ ਇਹੋ ਜਿਹੇ ਫੈਸਲੇ ਲੈਂਦਾ ਹੋਵੇ, ਉੱਥੇ ਆਮ ਲੋਕਾਂ ਦਾ ਕੀ ਹਾਲ ਹੋਊਗਾ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਰਿਪੋਰਟ ਬਾਹਰ ਆਉਣ ਤੋਂ ਬਾਅਦ ਵੀ ਨਾਲੇ ਤਾਂ ਸਰਕਾਰ ਸੁੱਤੀ ਹੋਈ ਹੈ ਤੇ ਕੁਝ ਜਥੇਬੰਦੀਆਂ ਵੀ ਜਿਹੜੀਆਂ ਉਹ ਗੂੜ੍ਹੀ ਨੀਂਦ ਸੌਂ ਗਈਆਂ ਨੇ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ।
ਇੱਕ ਕੌਮ ਦਾ ਜਥੇਦਾਰ ਚੱਕ ਕੇ ਸ਼ਹੀਦ ਕਰ ਦੇਣਾ, ਤੁਸੀਂ ਆਪ ਸੋਚੋ ਕਿ ਕਿੱਡੀ ਵੱਡੀ ਪਦਵੀ ਆ ਉਹ। ਤੁਸੀਂ ਆਪ ਸੋਚੋ ਕਿ ਜਿਹੜਾ ਈਸਾਈਆਂ ਦਾ ਪੋਪ ਹੈ, ਜੇ ਉਹਨੂੰ ਆਂਚ ਵੀ ਆ ਜਾਵੇ ਤਾਂ ਸਾਰੀ ਧਰਤੀ ਹਿਲਾਉਣ ਤੱਕ ਜਾਂਦੇ ਨੇ ਉਹ। ਪਰ ਇੱਥੇ ਕੌਮ ਦਾ ਜਥੇਦਾਰ ਚੱਕ ਕੇ ਸ਼ਹੀਦ ਕਰ ਦਿੱਤਾ, ਉਹਦੀ ਰਿਪੋਰਟ ਵੀ ਦੱਬੀ ਰੱਖੀ, ਜਦੋਂ ਬਾਹਰ ਆਈ ਆ ਤਾਂ ਵੀ ਕੋਈ ਐਕਸ਼ਨ ਨਹੀਂ ਹੋ ਰਿਹਾ। ਸਗੋਂ ਜਿਹੜੇ ਪੁਲਿਸ ਅਫਸਰਾਂ ਨੇ ਇਹ ਕਾਰਨਾਮਾ ਕੀਤਾ, ਉਹਨਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਇਹਨਾਂ ਸਰਕਾਰਾਂ ਨੇ ਨਵਾਜਿਆ, ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇ ਕੇ ਇਹਨਾਂ ਸਰਕਾਰਾਂ ਨੇ ਨਵਾਜਿਆ। ਹੁਣ ਤੁਸੀਂ ਆਪ ਦੱਸੋ ਕਿ ਇੱਥੇ ਸਿੱਖਾਂ ਦਾ ਆਪਣਾ ਸੰਘਰਸ਼ ਕਰਨਾ ਜਾਇਜ਼ ਸੀ ਜਾਂ ਨਹੀਂ ਸੀ? ਮੈਂ ਆਪਣੀਆਂ ਪਹਿਲਾਂ ਤਿਆਰ ਕੀਤੀਆਂ ਹੋਈਆਂ ਵੀਡੀਓਜ਼ ਵਿੱਚ ਵੀ ਜ਼ਿਕਰ ਕਰਦਾ ਰਹਿੰਦਾ ਕਿ ਸਰਕਾਰ ਕੋਲੋਂ ਆਪਣੇ ਨਿਆਂ ਜਾਂ ਆਪਣੇ ਕਹਿੰਦੇ ਹੁੰਦੇ ਆ ਕਿ ਇਨਸਾਫ ਦੀ ਉਮੀਦ ਰੱਖਣੀ ਇੱਥੇ ਬਿਲਕੁਲ ਬੇਕਾਰ ਹੈ। ਸਿੱਖਾਂ ਨੂੰ ਆਪਣੇ ਆਪ ਹੀ ਖੜ੍ਹਾ ਹੋਣਾ ਪਊਗਾ, ਆਪਣੇ ਆਪ ਹੀ ਆਪਣਾ ਇਨਸਾਫ ਕਰਨਾ ਪਊਗਾ। ਇਸ ਸਰਕਾਰਾਂ ਦੇ ਕੋਲੋਂ ਜਾਂ ਭੀਖ ਮੰਗ ਕੇ, ਤੁਸੀਂ ਆਪ ਸੋਚੋ ਕਿ ਜਿਹੜਾ ਜ਼ੁਲਮ ਕਰ ਰਿਹਾ ਉਹਦੇ ਕੋਲੋਂ ਤੁਸੀਂ ਇਨਸਾਫ ਦੀ ਉਮੀਦ ਰੱਖਦੇ ਹੋਵੋ, ਕਿੱਡੀ ਹਾਸੋਹੀਣੀ ਗੱਲ ਹੈ ਇਹ। ਤਾਂ ਦੋਸਤੋ, ਇਸੇ ਕਰਕੇ ਸਿੱਖਾਂ ਨੂੰ ਆਪ ਇੱਕ ਜਥੇਬੰਦਕ ਰੂਪ ਦੇ ਵਿੱਚ ਇਕੱਠੇ ਹੋ ਕੇ ਅੱਗੇ ਵਧਣਾ ਪਵੇਗਾ। ਐਸਜੀਪੀਸੀ ਦੀਆਂ ਚੋਣਾਂ ਆ ਰਹੀਆਂ ਨੇ, ਸਿੱਖਾਂ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਇਸੇ ਨਾਲ ਹੀ ਮੈਂ ਆਪਣੀ ਵੀਡੀਓ ਸਮਾਪਤ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।